ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਮਾਪਤੀ ਆ ਆਪਣੇ ਲਾਸਟ ਕਿੱਲੇ ਦੀ, ਚਰੀ ਵਾਲੇ ਦੀ, 26 ਦੀ। 1885 ਕੱਲ੍ਹ ਨੂੰ ਵੱਢੂਗੇ ਬਸ, 3-4 ਦਿਨ ਦਾ ਕੰਮ, 6 ਕੁ ਕਿੱਲੇ ਰਹਿਣੇ ਆ 1885 ਦੇ। ਤੇ ਇੱਧਰ ਉਰੇ ਰੌਣੀ ਕਰਤੀ ਰੋਟਾਵੇਟਰ ਮਾਰ ਕੇ, ਤੇ ਚੱਲ ਰਹੀ ਆ ਮੋਟਰ। ਬਸ 2-3 ਦਿਨ ਚ ਰੌਣੀ ਦਾ ਨਿਬੜ ਜੂਗਾ, ਐਨ ਸਹੀ ਟਾਈਮ ਬਿਜਾਈ ਨੂੰ ਲੱਗਾਂਗੇ। ਕਿਉਂਕਿ ਇਹ ਵਧੀਆ ਨਿਕਲ ਗਈ, ਇਹ ਚਰੀ ਵਾਲੀ ਤੀ, ਲੇਟ ਆ, ਤਾਂ ਵੀ 20 ਬੂਤੀ ਦੇ ਜਾਣੀ ਆ ਇਹ। ਚਰੀ ਦੀ ਬਾੜ ਵੀ ਪਾ ਲਈ ਤੀ। ਆਲੇ ਦੁਆਲੇ ਵੀ ਦੇਖ ਲਈ। ਠੀਕ ਆ ਜੀ, ਕਰਿਓ ਸ਼ੇਅਰ। ਲੱਗੋ ਕਣਕਾਂ ਬੀਜਣ। 26 ਲਗਭਗ ਮੁੱਕ ਚੱਲੀ। ਓਕੇ ਜੀ, ਕਰਿਓ ਸ਼ੇਅਰ ਹੈ ਵੱਧ ਤੋਂ ਵੱਧ।